ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਦੀਪ ਸਿੰਘ ਸਨੀ, ਜਿਸ ਨੇ ਕਿ ਅੰਮ੍ਰਿਤਸਰ ਵਿਖੇ ਸ਼ਿਵ ਸੈਨਾ ਦੇ ਆਗੂ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਅੱਜ ਪਟਿਆਲਾ ਜੇਲ੍ਹ ਵਿੱਚੋਂ ਅੰਮ੍ਰਿਤਸਰ ਸ਼ਿਫਟ ਕੀਤਾ ਗਿਆ। ਪਿਛਲੇ ਦਿਨ ਪਟਿਆਲਾ ਜੇਲ੍ਹ ਵਿੱਚੋਂ ਸੰਦੀਪ ਸਿੰਘ ਸਨੀ ਅਤੇ ਸਾਬਕਾ ਪੁਲਿਸ ਮੁਲਾਜ਼ਮ ਦੇ ਜੋ ਸਜ਼ਾ ਕੱਟ ਰਹੇ ਸੀ, ਉਹਨਾਂ ਦੇ ਵਿਚਕਾਰ ਝੜਪ ਹੁੰਦੀ ਹੈ, ਜਿਸ ਤੇ ਕਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਣ ਦੀ ਸਮਾਚਾਰ ਪ੍ਰਾਪਤ ਹੈ। ਮਿਲੀ ਜਾਣਕਾਰੀ ਅਨੁਸਾਰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਦੀਪ ਸਿੰਘ ਸਨੀ ਸੰਗਰੂਰ ਦੀ ਕੋਰਟ ਦੇ ਵਿੱਚ ਮੈਡੀਕਲ ਲਈ ਲਿਆਂਦੇ ਗਏ ਹਨ, ਜਿੱਥੇ ਉਹਨਾਂ ਦੀ ਮੈਡੀਕਲ ਕਰਵਾਉਣ ਦੇ ਲਈ ਕੀਤਾ ਜਾ ਰਿਹਾ ਹੈ। ਇਸ ਮੌਕੇ ਸੰਦੀਪ ਸਿੰਘ ਸੈਣੀ ਦੇ ਪਰਿਵਾਰਕ ਮੈਂਬਰ ਸਨੀ ਦੇ ਬੇਰਹਿਮੀ ਦੇ ਨਾਲ ਜਿੱਥੇ ਕੁੱਟਮਾਰ ਦੇ ਅਲੀਗੇਸ਼ਨ ਜਿੱਥੇ ਲਾਉਂਦੇ ਨਜ਼ਰ ਆ ਰਹੇ ਹਨ ਤੇ ਅਣਮਨੁੱਖੀ ਤਸੀਹਿਆਂ ਵੀ ਦਿੱਤੀਆਂ ਗਈਆਂ ਹਨ। ਸੰਦੀਪ ਸਿੰਘ ਸਨੀ ਦੇ ਵਕੀਲ ਦੇ ਵੱਲੋਂ ਵੀ ਆਖਿਆ ਗਿਆ ਹੈ ਕਿ ਲੱਕ ਦੇ ਨੀਚੇ ਸਨੀ ਦੇ ਇੰਨਾ ਬੁਰਾ ਹਾਲ ਸੀ ਕਿ ਜੱਜ ਸਾਹਿਬਾਨ ਦੇਖ ਕੇ ਵੀ ਹੈਰਾਨ ਰਹਿ ਗਏ ਸਨ। ਪਰਿਵਾਰਕ ਮੈਂਬਰਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਸੰਦੀਪ ਸਿੰਘ ਸੈਣੀ ਦੀ ਮੈਡੀਕਲ ਕਰਵਾਉਣ ਦੇ ਲਈ ਗੱਲ ਕਰ ਰਹੇ ਸੀ। ਅੱਜ ਸਿਵਲ ਹਸਪਤਾਲ ਸੰਗਰੂਰ ਵਿਖੇ ਸੰਦੀਪ ਸਿੰਘ ਸੈਣੀ ਨੂੰ ਭਾਰੀ ਪੁਲਿਸ ਵੱਲੋਂ ਮੈਡੀਕਲ ਦੇ ਕਰਵਾਉਣ ਲਈ ਲੈ ਕੇ ਆਂਦਾ ਗਿਆ, ਜਿੱਥੇ ਕਿ ਸੰਦੀਪ ਸਿੰਘ ਸਨੀ ਜਦੋਂ ਪੁਲਿਸ ਦੀ ਵੈਨ ਚੋਂ ਬਾਹਰ ਨਿਕਲਿਆ ਤਾਂ ਉਸਨੇ ਜੈਕਾਰ ਲਾਉਂਦਾ ਨਜ਼ਰ ਆਇਆ। ਜਦੋਂ ਸੰਦੀਪ ਸਿੰਘ ਸੈਣੀ ਦੇ ਭਰਾ ਮਨਦੀਪ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਕਈ ਵਾਰ ਜ਼ਿਲ੍ਹਾ ਜੇਲ੍ਹ ਪ੍ਰਸ਼ਾਸਨ ਕੋਰਟ ਦੇ ਹੁਕਮ ਕੀਤੇ ਗਏ ਸੰਦੀਪ ਸੈਣੀ ਦੇ ਮੈਡੀਕਲ ਕਰਾਓ, ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਅਣਮਨੁੱਖੀ ਦੀਆਂ ਦਿੱਤੀਆਂ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੈਣੀ ਨੂੰ ਅੰਦਰ ਮੈਡੀਕਲ ਕਰਵਾਉਣ ਲਈ ਲੈ ਕੇ ਜਾਇਆ ਜਾ ਰਿਹਾ ਹੈ ਅਤੇ ਉਸ ਨੂੰ ਪਹਿਲਾਂ ਸਿੱਧੇ ਗੇਟ ਰਾਹੀਂ ਅੰਦਰ ਲੈ ਕੇ ਜਾਂਦੇ ਹਨ, ਫਿਰ ਉਸ ਨੂੰ ਪਿਛਲੇ ਗੇਟ ਰਾਹੀਂ ਕੱਢ ਦਿੱਤਾ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਉਸ ਨੂੰ ਸਿਵਲ ਹਸਪੀਟਲ ਸੰਗਰੂਰ ਦੇ ਮੈਡੀਕਲ ਕਰਵਾਉਣ ਲਈ ਲੈ ਕੇ ਜਾਂਦੇ ਨਜ਼ਰ ਆ ਰਹੇ ਹਨ, ਜਿੱਥੇ ਭਾਰੀ ਪੁਲਿਸ ਸੁਰੱਖਿਆ ਦੇ ਵਿੱਚ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਸ ਤੋਂ ਬਾਅਦ ਉਸ ਨੂੰ ਪਿਛਲੇ ਗੇਟ ਦੇ ਰਾਹੀਂ ਬਾਹਰ ਕੱਢਿਆ ਜਾਂਦਾ ਹੈ ਤੇ ਉਸ ਨੂੰ ਫਿਰ ਅੱਗੇ ਲਈ ਰਵਾਨਾ ਕਰ ਦਿੱਤਾ ਜਾਂਦਾ ਹੈ ਤੇ ਮੈਡੀਕਲ ਕਰਵਾਉਣ ਦੇ ਲਈ ਉਸ ਨੂੰ ਲਿਆਂਦਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਅਤੇ ਸਿਵਲ ਹਸਪੀਟਲ ਦੇ ਡਾਕਟਰ।
ਬਾਈ, ਰੁਕ ਜਾਓ। ਬਾਕੀ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ ਕਿ ਵੱਡੀ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਇੱਥੇ ਲੱਗਿਆ ਵਾ। ਜੇਕਰ ਕੋਈ ਐਮਰਜੈਂਸੀ ਕੇਸ ਆਉਂਦਾ ਤਾਂ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਦੀਆਂ ਹਾਲਾਤ ਨੇ ਕਿ ਤਿੰਨ ਚੌਕੀਆਂ, ਇੱਕ ਥਾਣਾ, ਮੁਲਾਜ਼ਮ ਸਿਰਫ 35, ਪਰ ਇੱਥੇ ਇੱਕ ਬੰਦੇ ਨੂੰ ਲੈ ਕੇ ਆਉਣ ਵਾਸਤੇ ਤਕਰੀਬਨ ਸੈਂਕੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਇਹ
ਯਾਰ, ਅੱਗੇ ਰਸਤਾ ਨਾ ਰੋਕੋ ਪਲੀਜ਼।
ਨਹੀਂ ਰੋਕਦੇ। ਰੋਡ ਨਾ ਰੋਕੀ, ਰੋਡ ਨਾ ਰੋਕੀ।
ਕੀ ਕਹਿਣਾ ਚਾਹੋਗੇ ਵੀਰ ਜੀ? ਖਾਲਸਾ ਜੀ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖੋਗੇ ਕਿਵੇਂ ਜਿਹੜੇ ਸੰਦੀਪ ਸਿੰਘ ਚੰਨੀ ਨੇ ਉਹਨਾਂ ਨੂੰ ਪੁਲਿਸ ਹੁਣ ਐਮਰਜੈਂਸੀ ਵਾਰਡ ਦੇ ਵਿੱਚ ਲੈ ਕੇ ਜਾ ਰਹੀ ਹੈ।
ਬਸ, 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 ਬਸ। ਹੁਣ ਨਹੀਂ ਹੁੰਦਾ, ਬਸ ਆ ਜਾ, ਆ ਜਾ, ਕੁਛ ਨਹੀਂ, ਹੁਣ ਨਹੀਂ ਜਾਣ।
ਉਹ ਨਹੀਂ।
ਚਲਾਓ, ਚਲਾ ਚਲਾ ਜੀ।
ਜੀ, ਅੱਜ ਇੱਥੇ ਤੁਹਾਡੇ ਭਾਈ ਸਾਹਿਬ ਨੂੰ ਲੈ ਕੇ ਆਏ ਸੀ ਮੈਡੀਕਲ ਨੂੰ, ਕੀ ਡਾਕਟਰਾਂ ਨਾਲ ਕੀ ਗੱਲਬਾਤ ਹੋਈ, ਕੀ
ਦੇਖੋ, ਮਾਨਯੋਗ ਕੋਰਟ ਨੇ ਆਰਡਰ ਕੀਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ। ਪਹਿਲਾਂ ਅੰਦਰੋਂ ਹੋਇਆ ਸੀ, ਪਰ ਅੰਦਰ ਤੇ ਸਮਝੋ ਕਿ ਉਹਨਾਂ ਨੇ ਨਾਮ ਮਾਤਰ ਸੀ, ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ, ਨਾ 2 ਦਿਨ ਰੋਟੀ ਖਵਾਈ ਉਹਨੂੰ, ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਦਿੱਤੀ, ਕੁਛ ਵੀ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਕੋਰਟ ਦੀਆਂ ਤੇ ਵੇਖੋ, ਜਿਹੜਾ ਜੇਲ੍ਹ ਦਾ ਸੁਪਰਡੈਂਟ ਉਹਨਾਂ ਨੂੰ ਧੱਜੀਆਂ ਉਡਾ ਕੇ ਰੱਖ ਦਿੱਤੀਆਂ, ਕੋਰਟ ਦੀ ਕੋਈ ਸੁਣਵਾਈ ਨਹੀਂ ਇਹਨੇ ਕੀਤੀ। ਫਿਰ ਉਸ ਤੋਂ ਬਾਅਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪੀਟਲ ਦੇ ਵਿੱਚ ਬੋਰਡ ਬੈਠਾ। ਹੁਣ ਦੇਖੋ ਕੀ ਜਵਾਬ ਦਿੰਦੇ ਜੀ ਡਾਕਟਰ ਸਾਹਿਬ, ਕਿਉਂਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ, ਨਾ ਵਕੀਲ ਸਾਹਿਬ ਅੰਦਰ ਗਏ, ਨਾ ਮੈਂ ਗਿਆ ਜੀ।
ਕੀ ਕਹਿਣਾ ਚਾਹੋਗੇ ਕਿ ਜਿੰਨਾ ਤਿੰਨ ਮੁਲਾਜ਼ਮ ਜਿਨ੍ਹਾਂ ਨਾਲ ਲੜਾਈ ਹੁੰਦੀ, ਉਹਨਾਂ ਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ?
ਦੇਖੋ, ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ, ਨਾ ਮੈਨੂੰ ਪਤਾ ਲੱਗਾ ਜੀ ਇਹਦੇ ਬਾਰੇ।
ਵੀ ਉਹ ਸਹੀ ਹੋ ਸਕਦਾ ਜਾਂ ਉਹਨੂੰ ਅੱਜ ਵੀ ਕੋਈ ਜਿਸ ਤਰ੍ਹਾਂ ਪੁਲਿਸ ਹੈ ਜਿਹੜੀ ਕਦੇ ਉੱਧਰਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ ਦਾ, ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਆ, ਪਰ ਡਾਕਟਰ ਜਿਹੜੇ ਆ ਨਾ, ਡਾਕਟਰ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਵੱਜ ਗਈਆਂ ਲੱਤਾਂ ਦੇ ਵਿੱਚ, ਤੇ ਆ ਜਿਹੜਾ ਇੱਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਬਦੀਪ ਵਿਰਕ, ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ, ਉਹਨੂੰ ਹਿਲਾਉਂਦਾ ਸੀ ਵਿੱਚ, ਉਹਨੂੰ ਖਰੋਚਦਾ ਸੀ ਵਿੱਚੋਂ।
ਜੀ। ਜੀ। ਹੂੰ। ਹੂੰ।
ਔਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ। ਉਹਨੇ ਫਿਰ ਉਹਨੂੰ ਉਹ ਆਂਦਾ ਸੀ ਇਹਦੀ ਲੱਤ ਕੱਟੋ, ਉਹਨੇ ਲੱਤ ਨਹੀਂ ਕੱਟਣੀ, ਲੱਤ ਵੀ ਬਚਾ ਲਈ।
ਹੂੰ।
ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ, ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ, ਕੋਈ ਸੱਜਣ ਨਹੀਂ ਜੀ।
ਜੀ।
ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਆਇਆ ਤੇ ਉਹਨਾਂ ਨੇ ਸਹੀ ਕੀਤਾ ਉਹ।
ਜੀ।
ਇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬਹੁਤਾ ਸ਼ੱਕ ਨਹੀਂ ਕੀਤਾ, ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹੜਾ ਰੋਲ ਬੜਾ ਅਜੀਬ ਤਰੀਕੇ ਨਾਲ ਨਿਭਾ ਰਹੀ।
Thank you ਜੀ।
ਦੋਸ਼ੀ ਆ, ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸੁਪਰਡੈਂਟ ਜੇਲ੍ਹ ਨੇ।
ਹੂੰ।
ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸੁਪਰਡੈਂਟ ਜੇਲ੍ਹ ਨੇ ਲੈਣਾ।
ਜੀ।
ਇਹ ਬਾਇਸਡ ਨਹੀਂ ਹੋ ਸਕਦਾ, ਦੋਵਾਂ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣੀ।
ਹੂੰ।
ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ, ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ।
ਹੂੰ। ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ, ਕਿੱਦਾਂ ਦਾ ਤਸੱਵੁਰ ਜਿਹੜਾ ਕੀਤਾ ਗਿਆ?
ਨਹੀਂ ਹੋਈ।
ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਉਹ ਕਹਿ ਰਹੇ ਆ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਆ ਕਿ ਕੀ?
ਇਹਦੇ 'ਚ ਕੋਈ ਸ਼ੱਕ ਨਹੀਂ, ਕੇਸਾਂ ਤੋਂ ਫੜ ਕੇ ਕਿਹਾ ਵੀ ਹੋਊਗਾ, ਬੇਅਦਬੀ ਵੀ ਕੀਤੀ ਹੋਊਗੀ, ਪਰਿਵਾਰਕ ਮੈਂਬਰ ਕੱਲ੍ਹ ਮਿਲ ਕੇ ਆਏ, ਹਰਦੀਪ ਮਿਲ ਕੇ ਆਇਆ ਮੇਰੇ ਖਿਆਲ।
ਹੂੰ। ਜੀ।
ਤੇ ਜੋ ਉਹ ਕਹਿ ਰਹੇ ਨੇ ਉਹ ਠੀਕ ਹੈ, ਕਿਉਂਕਿ ਉਹ ਗਲਤ ਤੇ ਕਹਿਣ ਹੀ ਨਹੀਂ ਅਜੇ ਤੇ ਕੋਈ ਇਹ ਵੀ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ। ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਹੋਊਗਾ, ਜੋ ਉਹਨੇ ਦੱਸਿਆ ਉਹਨੇ ਬਾਹਰ ਆਣ ਕੇ ਦੱਸਿਆ।
ਜਿਸ ਤਰ੍ਹਾਂ ਅੱਜ
ਡਾਕਟਰ ਸਾਹਿਬ, ਕੀ ਕਹੋਗੇ, ਅੱਜ ਮੈਡੀਕਲ ਕਰਾਉਣ ਲਈ ਕੇ ਆਏ ਸੀਗੇ ਸੰਦੀਪ ਦਾ, ਕੀ ਰਿਪੋਰਟ?
ਸੰਦੀਪ ਦਾ ਜਿਹੜਾ ਮੈਡੀਕਲ ਕੋਰਟ ਦੇ ਆਰਡਰ ਦੇ ਤਹਿਤ ਹੋਇਆ ਜੀ, ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ। ਉਹਦੇ ਵਿੱਚ doctor Karamdeep Singh Kahal orthopaedician, doctor Poonam Dhir surgeon ਔਰ ਮੈਂ ਸੀ ਐਜ਼ ਫਿਜ਼ੀਸ਼ੀਅਨ। ਅਸੀਂ ਉਹਨਾਂ ਦਾ ਮੈਡੀਕਲ ਕੀਤਾ। ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ, ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ, ਉਹ ਅਸੀਂ ਕੰਸਰਨਡ ਅਥਾਰਟੀਜ਼ ਨੂੰ ਦੇ ਦਾਂਗੇ।
ਕੋਈ ਇੰਜਰੀ ਵਗੈਰਾ ਜਾਂ ਖਾਸ ਤੌਰ ਤੇ?
ਉਹ ਹਲੇ ਜੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਾ, ਨੇਚਰ ਆਫ ਇੰਜਰੀ ਆ, ਜੋ ਕੁਝ ਵੀ ਹੈ ਉਹਦਾ, ਉਹ ਸਾਰਾ ਉਸ ਤੋਂ ਕਲੀਅਰ ਹੁੰਦਾ।
ਕੋਈ ਸਿਰ ਵਗੈਰਾ ਦੀ ਸੱਟ ਵਗੈਰਾ ਤਾਂ ਨਹੀਂ ਸੀ?
ਨਹੀਂ, ਕੋਈ ਐਦਾਂ ਨਹੀਂ ਸੀ। ਦੇਖੋ, ਐਂ ਤਾਂ ਕੰਪਲੇਂਟ ਤਾਂ ਉਹਨਾਂ ਦੀਆਂ ਸੀਗੀਆਂ ਹੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ, ਉਨੀ ਦੇਰ ਤੱਕ ਹਲੇ ਬੜਾ ਅਰਲੀ ਸਟੇਜ ਹੈ ਕਿ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ ਜੀ।